ਹੈਗਾ ਕੇਬਲ ਵਾਲੇ ਨੂੰ ਕਿਹਾ ਆਪਣਾ ਚੈਨਲ ਸਬਸਕ੍ਰਾਈਬ ਕਰਨੀ ਤੇ ਤਾਰ ਵੜ ਦੇਣੀ ਆਲਡ ਕੇਬਲ। ਤੇ ਮਿੱਤਰੋ ਮਾੜਾ ਮੋਟਾ ਲੈ ਲਿਆ ਖਾਣ ਪੀਣ ਨੂੰ, ਚਾਰ ਕੁ ਪੈਕਟਾਂ ਲੈ ਲਿਆ ਪੀਨਟ ਦੇ, ਵੀਹਾਂ ਦਾ ਕੋਕ। ਤੇ ਚੱਲ। ਹੈਲੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਸਵਾਗਤ ਹੈ ਮੇਰੇ ਨਿਊ ਵਲੌਗ ਤੇ। ਅੱਜ ਮਿੱਤਰੋ ਆਪਾਂ ਸਵੇਰੇ ਸਵੇਰੇ ਡਰਾਈਵਰੀ ਕਰੀ ਜਾਂਦੇ ਹੈਗੇ ਤੇ ਮੈਂ ਕਿਹਾ ਚਲੋ ਅੱਜ ਦਾ ਵਲੌਗ ਵੀ ਕਰ ਦਿੱਤਾ ਜਾਵੇ ਸਟਾਰਟ। ਤਾਂ ਮਿੱਤਰੋ ਤੁਹਾਨੂੰ ਕੀ ਜਿੱਦਾਂ ਕਿ ਪਤਾ ਹੀ ਆ ਵੀ ਆਪਾਂ ਸਾਲ ਇੱਕ ਦਾ ਚੈਲੰਜ ਲਿਆ ਡੇਲੀ ਵਲੌਗਿੰਗ ਦਾ। ਤੇ ਤੇ ਮਿੱਤਰੋ ਇੱਕ ਮਿੰਟ ਪਹਿਲਾਂ ਤੁਹਾਡਾ ਭਰਾ ਨਵੀਂ ਨਵੀਂ ਮਸ਼ੀਨ ਚਲਾਉਣ ਲੱਗਾ ਨਾ, ਲੀਵਰਾਂ ਦਾ ਹਲੇ ਪਤਾ ਨਹੀਂ ਆ, ਤਾਂ ਇਸ ਕਰਕੇ ਮਿੱਤਰੋ ਤੇ ਮਿੱਤਰੋ ਹੁਣ ਦਿਖਾਉਣਾ ਤੁਹਾਨੂੰ ਮੈਂ ਅਗਲਾ ਵਿਊ, ਤੇ ਕਰੋ ਚੈੱਕ। ਇੱਕ ਮਿੰਟ ਰੁਕ ਜਾਓ ਤੇ ਕਰੋ ਚੈੱਕ ਮਿੱਤਰੋ ਅਗਲਾ ਵਿਊ। ਤੇ ਮਿੱਤਰੋ ਮਸ਼ੀਨ ਦਾ ਕੰਮ ਨਿਬੜ ਗਿਆ ਹੈਗਾ, ਤੇ ਹੁਣ ਆਪਾਂ ਕਰਦੇ ਆਂ ਬੰਦ ਇਹਨੂੰ। ਤੇ ਜੇ ਮਿੱਤਰੋ ਕਿਸੇ ਨੇ ਬੰਦ ਕਰਨੀ ਹੋਵੇ, ਅਣਜਾਣ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿੱਥੋਂ ਬੰਦ ਹੋਣੀ ਆ। ਤੇ ਮਿੱਤਰੋ ਇਹ ਬੰਦ ਹੋਣੀ ਆ ਯਾਂ ਦੇ। ਚਲੋ ਵੀ ਚਲੀਏ ਹੁਣ ਮਿੱਤਰੋ, ਕੰਮ ਯੈਂਗੋ ਤੇ ਚਲੀਏ ਹੁਣ ਆਪਾਂ ਸਟੋਰ ਜਾਣਾ ਮੈਂ ਤਾਂ ਅੱਜ ਅਲੀ ਭਰਾ ਨੇ। ਤੇ ਮਸ਼ੀਨ ਆਪਾਂ ਕਰਤੀ ਖੜੀ ਅੱਜ। ਇਹ ਇੱਕੋ ਚੀਜ਼ ਸਟਾਰਟ ਹੀ ਬਾਕੀ ਆ ਵੀ ਧੱਕਾ ਸਟਾਰਟ, ਆ ਵੀ ਧੱਕਾ ਸਟਾਰਟ ਹੋ ਗਈ ਅੱਜ। ਬੈਟਰੀਆਂ ਪਤਾ ਨਹੀਂ ਕੀ ਹੋ ਜਾਂਦਾ ਹਨਾ, ਰਾਤ ਚੰਗੀ ਭਲੀ ਖੜੀ ਕੀਤੀ।
ਉਹ ਦਿਲ ਲੱਗਿਆ ਰਹਿੰਦਾ ਹੈ, ਧੱਕਾ ਦੁੱਕਾ ਮਾਰ ਕੇ ਬੰਦੇ ਚਾਰਜ ਹੋ ਜਾਂਦੇ ਹੈ।
ਆਹੋ ਸਹੀ ਗੱਲ ਆ,
ਇਹ ਵੀ ਜਾਮ ਹੋ ਜਾਂਦੇ, ਟਰਾਲੇ ਜਾਮ
ਥੱਕ ਗਈ ਆ ਭਾਜੀ ਇਹ ਹੌਲੀ ਹੌਲੀ
ਸਹੀ ਗੱਲ ਆ।
ਹੁੰਦੇ।
ਉਮਰ ਦੇ ਹਿਸਾਬ ਨਾਲ ਥੱਕ ਗਈ। ਜਿੱਦਾਂ ਹੁਣ ਚਾਚਾ ਥੱਕ ਗਿਆ ਵਾ,
ਉਹ ਨਹੀਂ ਚਾਚਾ ਨਹੀਂ ਥੱਕਦਾ।
ਹੁਣ ਆਹ ਆਸਰੇ ਨਾਲ ਖੜਾ ਹੁੰਦਾ ਜਿੱਥੇ ਵੀ ਖੜਾ ਹੁੰਦਾ ਵਾ।
ਸਹੀ ਗੱਲ ਆ,
ਆਸਰਾ ਤਾਂ ਹੁਣ ਤੁਹਾਡਾ ਲੈਣਾ ਹੀ ਪੈਣਾ ਹੈ।
ਬਸ ਦੇਖਿਆ
ਸਹੀ ਗੱਲ ਆ।
ਹੈਂ,
ਤੇ ਗੱਡੀਆਂ ਵੀ ਚਾਚੇ ਚਾਚੇ
ਚਲਿਏ, ਕਰਨੀ ਆ ਸਟਾਰਟ?
ਇਹਨੂੰ ਇਹਨੂੰ ਧੱਕਾ ਮਾਰ,
ਕਾਨਾ ਮਾਰਾਂ?
ਇਹਨੂੰ ਸਟਾਰਟ ਕਰੋ ਪਹਿਲਾਂ।
ਬੰਪਰ ਲਾ ਦਈਏ ਉਹਦਾ, ਬੰਪਰ ਲੱਗਣਾ ਨਹੀਂ ਆ। ਉਹ ਡਾਲੇ ਦਾ ਡਾਲਾ ਬੈਕ ਲਾ ਦੇਣਾ ਮਾੜਾ ਆ।
ਗੋਟੀ ਤਾਂ ਹੈ ਨਹੀਂ, ਉਹ ਪਈ ਆ ਕੱਲੀ।
ਚੰਗਾ ਬਾਪਾ, ਚੱਲਾਂ ਮੈਂ, ਆਸ਼ੀਰਵਾਦ ਦੇ ਦੇ ਆਪਣਾ।
ਹੈਗੀ ਗੋਟੀ।
ਤੇ ਚਲੋ ਮਿੱਤਰੋ, ਚੱਲਦੇ ਆ ਹੁਣ ਆਪਾਂ, ਤੇ ਪਾਪੇ ਦਾ ਆਸ਼ੀਰਵਾਦ ਆਪਣੇ ਨਾਲ ਨਾਲ ਰਹੂਗਾ। ਆਉਂਗਾ ਮੈਂ ਦੋ ਤਿੰਨ ਵਜੇ, ਲੱਗੇ ਰਹੋ ਉਦੋਂ ਤੱਕ ਕੰਮ ਤੇ। ਪਹਿਲਾਂ ਮਿੱਤਰੋ ਤੇਲ ਪਾਣੀ ਕਰ ਲਈਏ ਚੈੱਕ, ਤੇਲ ਪਵਾਉਣਾ ਹੀ ਪੈਣਾ ਵਾ। ਚਲੋ ਜੀ, ਆ ਗਏ ਬਿਨਾਂ ਓਕੇ। ਤੇ ਮਿੱਤਰੋ ਠਾੜ ਤੇ ਚੱਲੇ ਹੈਗੇ, ਤੇ ਠਾੜ ਤੇ ਡੀਜ਼ਲ ਬਹੁਤ ਘੱਟ ਹੀ, ਪੰਪ ਤੇ ਨਹੀਂ ਪਹੁੰਚਣਾ। ਤੇ ਮੈਂ ਕਿਹਾ ਪਹਿਲਾਂ ਡੀਜ਼ਲ ਲੈ ਆਈਏ, ਤੇ ਕੈਨ ਆਪਾਂ ਚੱਕ ਲਿਆ ਵਾ। ਤੇ ਬਾਬੇ ਨੇ ਮਾੜੀ ਕੀਤੀ ਆ, ਮੋਟਰਸਾਈਕਲ 'ਚ ਵੀ ਤੇਲ ਪੂਰਾ ਖਤਮ ਕਰਕੇ ਤੇ ਫੇਰ ਖੜਾ ਕੀਤਾ। ਮੈਂ ਮੋਟਰਸਾਈਕਲ ਲਿਆਂਦਾ ਕੱਢ ਕੇ, ਆਹ ਟਰਾਂਸਫਾਰਮ ਪਾ ਕੇ ਮੋਟਰਸਾਈਕਲ ਦਾ ਤੇਲ ਖਤਮ ਹੋ ਗਿਆ। ਬਾਬੇ ਦੀ ਆ ਕੇ ਦੇਖ, ਮੈਂ ਕਢਾਉਣਾ ਲੈ ਮੈਂ ਨਾ, ਤੂੰ ਤੇਲ ਖਤਮ ਕਰਤਾ, ਤੇ ਦੱਸਿਆ ਵੀ ਨਹੀਂ ਫੋਨ ਲਾ ਕੇ ਵੀ ਤੇਲ ਖਤਮ ਹੋ ਗਿਆ ਵਾ। ਹੁਣ ਮਿੱਤਰੋ ਤੁਰ ਕੇ ਜਾਂਦੇ, ਗੱਡੀ ਆਪਣੀ ਲੱਗ ਗਈ ਸੀਗੀ, ਨਹੀਂ ਤੇ ਮੈਨੂੰ ਅੱਜ ਪੈ ਜਾਣਾ ਸੀ ਇੱਥੇ, ਘੰਟਾ ਤੋਂ ਘੰਟਾ ਟਾਈਮ ਖਰਾਬ ਹੋ ਜਾਣਾ ਸੀਗਾ। ਤੇ ਚਲੋ ਮਿੱਤਰੋ ਹੁਣ ਤੁਰ ਪਏ ਆ, ਲਿਆਉਂਦੇ ਪਹਿਲਾਂ ਡੀਜ਼ਲ। ਆ ਜਾ ਆ ਜਾ, ਲੈ ਆ ਲੈ ਆ ਲੈ ਆ। ਮਾੜੀ ਪਲੀਜ਼ ਸਾਈਡ ਦਿਓ। ਮੋਟਰਸਾਈਕਲ 'ਚ ਵੀ ਖਤਮ ਕੀਤਾ ਹੋਇਆ ਤੇਲ ਬਾਬੇ ਨੇ।
ਤੇ ਲਿਆ ਹੀ ਲੀਟਰ ਤੇਲ ਲਿਆ ਹੀ, ਤੁਹਾਨੂੰ ਕਹਿ ਦੇ।
ਆਹੋ, ਹੁਣੇ ਲੈ ਆਉਣਾ ਆਪਾਂ ਗੱਡੀ 'ਚ।
ਇਹਦੇ ਤੇ ਵੀ ਪਵਾ ਲਈ। ਆਹ ਤਿੰਨ ਚਾਰ ਦਿਨ ਹੋ ਗਏ ਪਵਾਇਆ ਨਹੀਂ ਗਾ।
ਠੀਕ ਆ, ਪਵਾ ਲੈਨੇ ਅੱਜ। ਤੇ ਮਿੱਤਰੋ ਇੱਕ ਘੰਟਾ ਲੱਗ ਗਿਆ ਮੈਨੂੰ ਪੂਰਾ ਕਾਰ ਵਿਹਾਰ ਕਰਨ 'ਚ। ਅੱਜ ਇੰਨੀ ਕਿਸਮਤ ਮਾੜੀ ਸੀ ਨਾ, ਛੱਡੋ ਕੱਖ ਨਾ। ਤੇ ਚਲੋ ਮਿੱਤਰੋ ਹੁਣ ਚੱਲਦੇ ਆਂ ਸਟੋਰ, ਦੱਸਦਾ ਤੁਹਾਨੂੰ ਬਾਅਦ ਚ ਕੀ ਚੀਜ਼ ਮਾੜੀ ਹੋਈ ਅੱਜ ਬ੍ਰੇਕ ਤੋਂ ਬਾਅਦ। ਤੇ ਮਿੱਤਰੋ ਤੁਰ ਪਏ ਹੁਣ ਆਪਾਂ। ਮੈਂ ਤੁਰਿਆ ਜਾ ਰਿਹਾ ਸੀ ਤੇ ਇਧਰੋਂ ਸੱਜਣਾ ਦੀ ਆਵਾਜ਼ ਪਈ, ਕਹਿੰਦੇ ਚਾਹ ਪੀ ਕੇ ਜਾਣਾ। ਤੇ ਆਪਣਾ ਚਾਚਾ ਕਿੱਧਰ ਗਿਆ?
ਚਾਚਾ ਉਹ ਲੱਗਾ ਬਲਬਾ ਮਾਰਨ, ਆਇਆ ਟਰੈਕਟਰ ਤੇ ਮਾਰ।
ਹੋਰ ਉਹ ਭੈਣ ਫਸਾਤਾ ਤੁਸੀਂ ਮੈਨੂੰ ਯਾਰ।
ਯਾ।
ਤੇ ਮੇਰੇ ਤੋਂ ਲਾਈਟਾਂ ਆ ਗਈਆਂ ਰਾਹ 'ਚ ਤੇ ਬ੍ਰੇਕ ਮਾਰਤੀ। ਇਹ ਉਹਦਾ ਟਰੈਕਟਰ ਦੱਬੀ ਜਾਂਦਾ ਦੱਬੀ, ਗਲੇ ਨੂੰ ਪਤਾ ਨੀ ਕੀ ਪ੍ਰੋਬਲਮ, ਬਾਅਦ ਬਹਿ ਜਾਂਦੀ ਆ। ਤੇ ਮਿੱਤਰੋ ਕੰਮ ਯੈਂਗ ਹੋਇਆ ਵਾ। ਗੱਡੀ ਪਤਾ ਨੀ ਕਿਹੜੀ ਆ, ਉਸਤਾਦ ਨੇ ਨਵੀਂ ਲੈ ਲੈਦਾ, ਇਲੈਕਟ੍ਰੀਕਲ ਇਲੈਕਟ੍ਰਿਕ ਕੀ ਕਹਿੰਦੇ ਹੁੰਦੇ ਬੈਟਰੀ ਤੇ, ਪੰਜਾਬੀ ਭਾਸ਼ਾ ਆਪਾਂ ਕਹਿ ਦਿੰਦੇ ਆ। ਇਹ ਯਾਰਾਂ ਨੇ ਸਿੱਧਾ ਤੀਜਾ ਪਾਤਾ ਵਾ। ਬਾ ਲਾਈਟਾਂ ਹਰੀ ਹੋਣ ਦੀ ਦੇਰ ਆ, ਤਾਂ ਨਾਲ ਹੀ ਆਪਾਂ ਤੁਰ ਪੈਣਾ ਵਾ।
ਯੈਂਗੋ ਕੰਮ ਹੋਇਆ ਭਾਈ, ਯੈਂਗੋ। ਇਹ ਐਂਟੀ ਪਾਰਟੀ ਦੀ ਵਾਰੀ ਆ ਗਈ ਹੁਣ। ਘੈਂਟ ਗੱਲ ਬਾਤ ਆ ਗੱਡੀ ਦੀ ਪੂਰੀ। ਤੇ ਮਿੱਤਰੋ, ਹੁਣ ਬਾਅਦ ਤੁਰੀਏ ਆਪਾਂ। ਲਾਈਟਾਂ ਹੋ ਗਈਆਂ ਹਰੀਆਂ ਭਰੀਆਂ ਤੇ ਚੱਲੀਏ ਆਪਾਂ। ਪਰ ਇਹ ਕਾਲਾ ਪਊ ਆਪਣੀ ਸੜੀ ਦੀ ਗੱਡੀ, ਕਿਉਂਕਿ ਚਾੜ ਦੇਣਾ ਉੱਤੇ ਮੈਂ। ਚਲੋ ਮਿੱਤਰੋ, ਚੱਲੀਏ। B M W ਸਰਦਾਰ, ਜਿਹੜੀ ਇਹਦੀ ਗੱਲਬਾਤ ਆ ਨਾ, ਉਹ ਨਹੀਂ ਬਣੀ ਆ। ਏਦਾਂ ਕਹੀ ਜਾਵੇ ਫੁਕਰੀ ਮਾਰਨੀ ਆ, ਆਪਾਂ ਮਾਰੀ ਜਾਂਦੇ। ਚਲੋ ਮਿੱਤਰੋ, ਚੱਲੀਏ। ਯੈਂਗੋ ਕੰਨ ਬੋਲੇ ਕਰ ਦਿੰਦਾ ਮਿੱਤਰੋ, ਕੰਨ ਬੋਲੇ ਪੂਰੇ। ਆਵਾਜ਼ਾਂ ਇਦਾਂ ਕਰਦਾ ਇਹ ਪਤਾ ਨਹੀਂ ਕਿੰਨਾ ਕੁ ਲੋਡ ਲੱਦਿਆ ਹੁੰਦਾ ਅੱਜ। ਤੇ ਹੈ ਮਿੱਤਰੋ ਕੱਲੀ ਕੇਬਲ ਹੀ ਆ। ਚਲੋ ਵੀ ਯੈਂਗੋ। ਤੇ ਮਿੱਤਰੋ, ਸਟੋਰ ਮੈਂ ਪਹੁੰਚ ਗਿਆ, ਪਿੱਛੇ ਉਹ ਲਾਤੀ ਆਪਾਂ ਟਰਾਲੀ। ਤੇ ਮਿੱਤਰੋ, ਭੁੱਖ ਲੱਗੀ ਆ, ਮੈਂ ਕਿਹਾ ਚਲੋ ਕੁਛ ਖਾ ਪੀ ਕੇ ਆਉਂਦੇ ਆ। ਤੇ ਲਾਗੇ ਇੱਥੇ ਦੁਕਾਨ ਵੀ ਹੈ ਨਹੀਂ, ਤੁਰ ਕੇ ਜਾਣਾ ਪੈਣਾ ਹੋਰ ਕਿਤੇ। ਇੱਧਰ ਹੈਗੀ, ਕਿਉਂਕਿ ਦੋ ਢਾਈ ਸਾਲ ਬਾਅਦ ਆਇਆ ਵਾਂ ਮੈਂ। ਦੇਖਦਾ ਇੱਧਰ ਹੈਗੀ ਹੈਗੀ ਦੁਕਾਨ ਹੀ, ਜਾਂਦੇ ਹੁੰਦੇ ਮੈਂ ਤੇ ਘੁੱਦਾ ਸਤਾਰ ਜਦੋਂ ਕੋਈ ਇੱਥੇ ਟਾਈਮ ਲੱਗ ਜਾਂਦਾ ਕੋਈ ਖਾਣ ਪੀਣ। ਦੇਖਦੇ ਆ ਚੰਗੀ ਤਰ੍ਹਾਂ ਰਸਤਾ ਵੀ ਨਹੀਂ ਆ ਚੈੱਕ, ਮਤਲਬ ਚੇਤੇਗਾ। ਦੇਖਦੇ ਆ ਨਿਕਲ ਗਏ ਤੇ ਠੀਕ ਆ, ਨਹੀਂ ਤੇ ਫਿਰ ਵਾਪਸ ਆਵਾਂਗੇ, ਨਹੀਂ ਤੇ ਫਿਰ ਇੱਧਰ ਨੂੰ ਜਾਵਾਂਗੇ। ਤੇ ਮਿੱਤਰੋ, ਹੁਣ ਚਲੋ ਵੀ ਚੱਲਦੇ ਆ। ਤੇ ਤਿੰਨ ਦਿਨ ਹੋ ਗਏ ਅੱਜ ਆਪਾਂ ਨੂੰ ਪਿੰਡੋਂ ਬਾਹਰ ਆ, ਪਿੰਡ ਕਦੇ ਕਦਮ ਵੀ ਨਹੀਂ ਪਾਇਆ। ਆ ਇੱਧਰ ਸਟੇਸ਼ਨ ਆ ਗਿਆ, ਸਟੇਸ਼ਨ ਦੇ ਨਾਲ ਤਾਂ ਮਿੱਤਰੋ ਜਿਹੜੀ ਦੁਕਾਨ ਪਿੱਛੇ ਆ ਨਾ, ਸਿਸਟਮ ਐਂ ਜੀ ਹੋ ਗਿਆ। ਪਤਾ ਕੀ ਹੋਇਆ, ਮੈਂ ਸਮੋਸੇ ਸਮੋਸੇ ਕੋਕ ਕੋਕ ਕਰਾ ਲਿਆ ਤੇ ਫੇਰ ਮੈਂ ਇਦੋਂ ਬਾਅਦ ਪਿੱਛੇ ਤੁਰ ਕੇ ਗਿਆ ਹੈਗਾ ਹੋਰ ਦੁਕਾਨੇ ਪੁੱਛਣ। ਮੈਂ ਕਿਹਾ ਜਰਕਾ, ਮੈਂ ਕਿਹਾ ਚੱਲ ਕੋਈ ਨਾ ਸਕੈਨਰ ਕਰ ਦਈਏ। ਕਹਿੰਦਾ ਨਹੀਂ ਸਕੈਨਰ ਨਹੀਂ ਕਰਨੇ, ਕੈਸ਼ ਹੈਗਾ ਤਾਂ ਕਹਿੰਦਾ ਖਾ ਲਓ, ਨਹੀਂ ਤੇ ਕਹਿੰਦਾ ਸਕੈਨਰ ਤੇ ਕਹਿੰਦਾ ਜੀ ਐਸ ਟੀ ਬਹੁਤ ਪੈਂਦੀ ਆ। ਬੰਦਾ ਪੁੱਛੇ ਤੈਨੂੰ ਇਕੱਲੇ ਨਹੀਂ ਪੈਂਦੀ, ਸਾਰੀਆਂ ਦੁਕਾਨਾਂ ਸਕੈਨਰ ਚੱਲਦਾ, ਦੁਕਾਨ ਤਾਈਓ ਨਹੀਂ ਫਿਰ ਚੱਲਦੀ, ਸਕੈਨਰ ਨਹੀਂ ਚੱਲਦਾ। ਤੇ ਵਿਹਲੇ ਬੈਠਾ ਚਾਰ ਕੁ ਸਮੋਸੇ ਕੱਢ ਕੇ। ਪਰ ਮਾੜੀ ਗੱਲ ਆ, ਸਕੈਨਰ ਜੇ ਰੱਖਿਆ ਕਾਹਦੇ ਵਾਸਤੇ ਜੇ ਕਰਾਉਣਾ ਨਹੀਂ। ਚਾਰ ਪੰਜ ਸੌ ਦਾ ਹੁਣ ਬੰਦਾ ਕੀ ਲੈ ਲਵੇ, ਚਾਰ ਪੰਜ ਸੌ ਦਾ ਉਹਨੇ ਇਕੱਲੇ ਨੇ ਥੋੜੀ ਸਮੋਸੇ ਖਾ ਜਾਣੇ ਆ। ਤੇ ਮਤਲਬ ਚੱਲਦੇ ਆ ਹੁਣ ਅੱਗੇ। ਤੇ ਗਲੀਆਂ ਵਿੱਚ ਤੁਹਾਡਾ ਭਰਾ ਤੁਰਿਆ ਫਿਰਦਾ ਜਲੰਧਰ ਦੀਆਂ 'ਚ ਇਕੱਲਾ ਹੀ। ਤੇ ਚਲੋ ਮਿੱਤਰੋ ਚੱਲਦੇ ਆ ਅੱਗੇ। ਤੇ ਮਿੱਤਰੋ ਮਾੜਾ ਮੋਟਾ ਲੈ ਲਿਆ ਖਾਣ ਪੀਣ ਨੂੰ, ਚਾਰ ਕੁ ਪੈਕਟਾਂ ਲੈ ਲਿਆ ਪੀਨਟ ਦੇ, ਵੀਹਾਂ ਦਾ ਕੋਕ। ਤੇ ਚੱਲਦੇ ਹੁਣ ਆਪਾਂ, ਟਰੈਕਟਰ ਆਪਣੇ ਕੋਲ ਵਾਹਵਾ ਦੂਰ ਹੀ ਆ ਗਏ ਤੁਰ ਤੁਰ ਕੇ। ਤੇ ਮਿਲਦੇ ਹੁਣ ਮਿੱਤਰੋ ਤੁਹਾਨੂੰ, ਕੁਛ ਖਾ ਪੀਏ, ਭੁੱਖ ਬਹੁਤ ਲੱਗੀ ਆ, ਸ਼ਾਇਦ ਰੋਟੀ ਵੀ ਆਪਣੀ ਆ ਜਾਵੇ। ਦੇਖਦੇ ਹਾਂ ਹੁਣ ਕੀ ਸਿਸਟਮ ਬਣਦਾ। ਮਿੱਤਰੋ ਉਧਰੋਂ ਮੈਂ ਆ ਗਿਆ ਹੈਗਾ ਤੇ ਹੁਣ ਆਪਣਾ ਸਲੀਪਿੰਗ ਟਾਈਮ ਹੋ ਗਿਆ ਵਾ। ਟਰੈਕਟਰ ਤੇ ਲੱਗਿਆ ਬਸ ਸੌਣ। ਤੇ ਹੁਣ ਮਿਲਦੇ ਮਿੱਤਰੋ ਤੁਹਾਨੂੰ ਦੋ ਤਿੰਨ ਘੰਟਿਆਂ ਦੇ ਬਾਅਦ ਸੌਣਗੇ। ਹਲੇ ਅੰਦਰ ਰਸ਼ ਬਹੁਤ, ਟਾਈਮ ਬਹੁਤ ਲੱਗ ਜਾਣਾ ਹਲੇ। ਤਾਂ ਆਪਾਂ ਮੈਂ ਕਿਹਾ ਚਲੋ ਨਜ਼ਰ ਅੱਧਾ ਘੰਟਾ ਸੌਂ ਲਈਏ, ਘੰਟਾ ਹੀ। ਤੇ ਹੁਣ ਮਿੱਤਰੋ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ ਆ। ਤੇ ਮਿੱਤਰੋ ਦੋ ਤਿੰਨ ਘੰਟੇ ਤੋਂ ਬਾਅਦ ਆ ਸਮਾਨ ਸਾਰਾ ਲੋਡ ਆਪਾਂ ਕਰ ਲਿਆ ਤੇ ਹੁਣ ਤੁਰ ਪਏ ਆ। ਨੀਂਦ ਨਾਲ ਲਾਲ ਅੱਖ ਭਰੀ ਪਈ ਆ ਤੇਰੇ ਭਾਅ ਦੇ ਖੋਰੇ ਕਿਹੜਾ ਖਾਣ ਮਾਲ ਬੱਲੀਏ, ਤੇ ਮਿੱਤਰਾਂ ਦਾ ਰਹਿਣਾ ਹੀ ਆਲ ਬੱਲੀਏ। ਤੇ ਚਲੋ ਹੁਣ ਮਿੱਤਰੋ ਤੁਰ ਪਏ ਆ ਆਪਾਂ ਜਲੰਧਰ ਵੱਲ ਨੂੰ ਤੇ ਚੋਬਰ ਆਪਣੀ ਵੇਟ ਕਰੀ ਜਾਂਦੇ ਆ। ਤੇ ਸਵੇਰ ਦਾ ਤੁਹਾਨੂੰ ਪਤਾ ਹੀ ਆ, ਉਹ ਮਾੜਾ ਮੋਟਾ ਕੁਝ ਖਾਧਾ ਸੀ। ਤੇ ਚਲੋ ਹੁਣ ਜਾ ਕੇ ਰੋਟੀ ਦੇ ਦਰਸ਼ਨ ਕਰਦੇ ਆ। ਤਾਂ ਅੱਜ ਆਪਾਂ ਗਾਉਂ ਵੀ ਜਾਣਾ ਹੈ। ਇੱਕ ਮਿੱਤਰੋ ਮਰੂਤੀ ਦਾ ਤੁਹਾਨੂੰ ਕਲਰ ਚੈੱਕ ਕਰਾਉਣਾ, ਬਹੁਤ ਘੈਂਟ ਲੱਗਾ, ਸ਼ਾਇਦ ਆਪਾਂ ਵੀ ਕਰਾ ਦਈਏ ਇਹਦੇ ਨਾਲ ਦਾ। ਦੇਖਿਓ ਮਾੜਾ ਜਿਹਾ, ਬਾਹਲੀ ਐਂਡ ਆ ਸਿਰਾ ਗੱਲਬਾਤ ਆ ਉਦਾਂ। ਦੇਖਦੇ ਆਪਾਂ ਵੀ ਇਹਦੇ ਨਾਲ ਦਾ ਜੇ ਕਰਾਉਂਦੇ ਆ। ਸੌ ਵਿੱਚੋਂ ਸੱਠ ਕੁ ਪਰਸੈਂਟ ਸ਼ਾਇਦ ਆਪਾਂ ਕਰਾ ਦਈਏ, ਚਾਲੀ ਪਰਸੈਂਟ ਨਹੀਂ। ਦੇਖਦੇ ਹਾਂ ਹੁਣ। ਲਓ ਵੀ ਮਿੱਤਰੋ ਆਪਾਂ ਪਹੁੰਚ ਗਏ ਬਾਬੇ ਉਹਨਾਂ ਕੋਲ। ਬਾਬਾ ਰੋਟੀ ਰੋਟੀ ਖਵਾ ਦੇ, ਭੁੱਖ ਬਹੁਤ ਲੱਗੀ।
ਰੋਟੀ ਉਹ ਸਰਦਾਰ ਕਹਿੰਦਾ ਕਿ Harry ਨੂੰ ਮੈਂ ਆਪੇ ਰੋਟੀ ਖਵਾ ਦੂੰਗਾ। ਉਹਨੂੰ ਫੋਨ ਉਹਨੂੰ ਏਦਾਂ ਹੀ ਕਹਿੰਦੇ ਪੈਸੇ ਪਾ ਦੇ ਰੋਟੀ ਦੇ।
ਕਿੱਥੋਂ ਖਵਾ ਦੂੰਗਾ?
ਤੇ ਉਹ ਕਹਿੰਦਾ Harry ਨੂੰ ਫੋਨ ਲਾ ਸਰਦਾਰ ਨੂੰ।
ਮੈਂ ਰੋਟੀ ਖਾਣੀ, ਭੁੱਖ ਲੱਗੀ ਵੀ ਮਾਮਾ ਭੈਣ ਚੋ।
ਤੂੰ ਜੱਸੇ ਕੋਲ ਜਾਣਾ ਟਰਾਂਸਫਾਰਮ ਲੈ ਕੇ ਕਿ ਮੈਂ ਜਾਣਾ ਪੁੱਛ ਲੈ।
ਨਹੀਂ ਨਹੀਂ ਮੈਂ ਜਾਣਾ ਵਾ।
ਬਸ ਫਿਰ ਜਾ ਫਿਰ।
ਤੇ ਕੇਬਲ ਦਾ ਡਰਮ ਲਾਓ ਫੇ, ਲਿਆਓ ਲਿਆਓ।
ਲੈ ਜਾਈਏ ਟਰੈਕਟਰ ਲਵਾ ਫਿਰ।
ਰੋਟੀ ਰੋਟੀ ਛੱਤੀ ਤੀਹ ਸਪੈਸ਼ਲ ਐਡੀਸ਼ਨ ਜਾਂਦਾ ਬੁੱਕ ਦਾ। ਪਾਣੀ ਪੂਣੀ ਪੁੱਛ ਲਿਆ ਕਰੋ ਆਉਂਦੇ ਜਾਂਦੇ ਨੂੰ। ਵਾਟਰ ਕੂਲਰ ਤੇ ਮੈਨੂੰ ਵੀ ਦੀਦਾ ਕਿੱਦਾਂ ਤੂੰ ਮੈਂ ਚ ਵਿੱਚ ਪਿਆ ਪੂਰਾ ਹੀ ਆਇਆ ਨਾ ਇਦਾਂ ਨਾ। ਮੇਰੀ ਗੱਲ ਸੁਣ, ਗਲਾਸ ਹੈਗਾ ਦੇਖੀ ਯਾਰ ਜਾ।
ਆਓ ਪਿਆ ਪਕੜ ਨਾਲ।
ਕੀ ਯਾਰ ਤੂੰ ਡਰਾਮਾ ਫੜਿਆ, ਜਾਂ ਤਾਂ ਪੰਜ ਛੇ ਵਜੇ ਆਉਣਾ ਚਾਹੀਦਾ ਸੀ, ਜਾਂ ਤਾਂ ਟਾਈਮ ਨਾਲ ਆ ਜਾਂਦਾ ਮਾਮਾ।
ਬਾਦ
ਹੈਂ,
ਕੀ ਕਰੀਏ ਹੁਣ?
ਪੰਜ ਕੁ ਵਜੇ ਆ ਜਾਂਦਾ, ਨਿਆਰੇ ਹੀ ਛੁੱਟੀ ਕਰਕੇ ਭੱਜ ਜਾਣਾ ਸੀ।
आज ही डालना है फाइबर।
ਤਾਰ ਤੇਰੀ ਕਿਹੜੀ ਆ?
ਕਿੱਦਾਂ ਭਾਜੀ? ਭਾਈ ਕੀ ਕਹਿਣਾ ਸੀ?
ਮੈਂ ਕਿਹਾ ਕੇਬਲ ਵਾਲੇ ਨੂੰ ਕਿਹਾ ਆਪਣਾ ਚੈਨਲ ਸਬਸਕ੍ਰਾਈਬ ਕਰ, ਨਹੀਂ ਤੇ ਤਾਰ ਵੱਢ ਦੇਣੀ ਤੇਰੀ ਆਲ ਕੇਬਲ।
ਭਾਜੀ ਕਿੱਦਾਂ ਕਰਨੀ? ਸਬਸਕ੍ਰਾਈਬ ਕਰਨਾ।
ਤੇ ਲਓ ਵੀ ਮਿੱਤਰੋ, ਆਪਣਾ ਕੰਮ ਯੈਂਗੋ ਹਰ ਵਾਰ ਇਦਾਂ ਹੁੰਦਾ।
ਕੁਆਲਿਟੀ ਮਾਮਾ, ਕੁਆਲਿਟੀ ਬਹੁਤ।
ਇਹ ਇੰਨਾ ਜਲੂਸ ਕਢਾਉਂਦਾ ਨਾ ਸਾਡਾ ਟਰੈਕਟਰ, ਥਾਂ ਥਾਂ ਤੇ ਬੰਦ ਹੋ ਜਾਂਦਾ ਤੇ ਬਾਹਰ ਡਰਾਈਵਰ ਵੀ ਉਦਾਂ ਦੇ ਹੱਥ ਨਹੀਂ ਹੁੰਦਾ। ਚੱਲ ਚੱਕ।